ਮੈਂ ਜਿਹਨੂੰ ਆ ਵੀ ਬੱਕਰੀ
ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ ਤੁਹਾਡੇ ਲਈ।
ਬੱਕਰੀਆਂ ਯਾਰ, ਬੱਕਰੀਆਂ 'ਚ ਮੈਨੂੰ ਤਾਂ ਨਹੀਂ ਕੋਈ ਫਾਇਦਾ ਲੱਗਦਾ ਹੈਗਾ। ਬੱਕਰੀਆਂ 'ਚ ਕੀ ਫਾਇਦਾ? ਕਹਿੰਦਾ ਮੈਸਾਂ ਚੋਂਦੇ ਚੋਂਦੇ ਨੇ ਬੱਕਰੀਆਂ ਕਿ ਨਹੀਂ ਹੋਣਗੇ।
ਨਹੀਂ, ਮੈਂ ਤਾਂ ਐਂ ਕਹਿੰਦਾ ਚੱਲ ਬੱਕਰੀਆਂ 'ਚ ਫਾਇਦਾ ਨਹੀਂ, ਤੂੰ ਕਹਿੰਦਾ ਮੈਸਾਂ ਲੈ ਲਓ, ਮੈਂ ਤਾਂ ਕਹਿੰਦਾ ਜੀਰੀ 'ਚ ਹੀ ਫਾਇਦਾ ਨਹੀਂ।
ਹਾਂ ਹਾਂ, ਜੀਰੀ ਲੈ ਯਾਰ, ਤੂੰ ਤਾਂ ਉਹ ਗੱਲ ਚਰਾਈ ਵਾਲੀ ਕਰਦਾ। ਮੈਨੂੰ ਐਂ ਦੱਸੋ, ਆਪਣੇ ਹਰੇਕ ਦੇ ਜ਼ਿਮੀਂਦਾਰ ਦੇ ਘਰੇ ਮੈਸਾਂ ਨੇ, ਠੀਕ ਹੈ ਨਾ? ਹੁਣ ਆਪਾਂ ਬਦਲ ਕੇ ਚੀਜ਼ ਕਿਵੇਂ ਲਵਾਂਗੇ? ਬੱਕਰੀਆਂ ਲੈ ਲਓ।
ਕਿਉਂ ਲਵਾਂਗੇ ਨਹੀਂ ਬੱਕਰੀਆਂ?
ਕੰਜ ਦੇ ਜਿਹੜੇ ਮੱਖਣੀਆਂ, ਇਹ ਜਿਹੜੀਆਂ ਮੱਖਣੀਆਂ ਤੋਂ ਹੁਣ ਤੁਸੀਂ ਇਹ ਬੱਕਰੀਆਂ ਦੇ ਦੁੱਧ ਤੇ ਜਾਓਗੇ।
ਜਿਹੜੀ ਚੀਜ਼ ਦਾ
ਹਾਂ ਹਾਂ,
ਨਹੀਂ, ਹੁਣ ਤਾਂ ਤੂੰ ਮੱਖਣੀ ਬਖਸ਼ਦਾ ਓਏ, ਜਿੱਦੇ ਸੈੱਲ ਕੱਢੇ ਹੋਏ ਤੇਰੇ ਉੱਤੇ ਬੱਕਰੀਆਂ ਤੂੰ ਤੁਹਾਡੇ ਵਾਲੇ ਭਾਲਦਾ ਫਿਰਦਾ ਸੀ।
ਉਹ ਤਾਂ ਯਾਰ ਮਜਬੂਰੀ ਵਾਲੀ ਗੱਲ ਹੈ। ਹੁਣ ਉਹ ਤਾਂ ਮਜਬੂਰੀ, ਤੂੰ ਕੇਰਾਂ ਢਿੱਲਾ ਹੋ ਗਿਆ ਹੈ।
ਫਿਰ ਮੈਂ ਨਾ ਚੋਈ ਤਾਂ ਬੂਰੀ ਤਾਂ ਬੂਰੀ ਮੈਂ ਨਾ ਚੋਈ ਬੱਕਰੀ ਕਾਹਨੂੰ ਭਾਲਦਾ ਜਿੱਦੇ
ਉਹ ਤਾਂ ਕੇਰਾਂ ਯਾਰ ਐਂ ਦੱਸਤਾ ਵੀ ਭਾਈ ਬੱਕਰੀ ਦੇ ਦੁੱਧ ਨਾਲ ਬੰਦਾ ਸੈੱਟ ਹੋ ਜਾਂਦਾ, ਠੀਕ ਹੈ ਬਾਈ। ਹੁਣ ਆਪਾਂ ਉੱਥੇ ਮੈਸਾਂ ਬਦਲ ਦਈਏ, ਉਹੀ ਮਰੀ ਜਾਂਦਾ ਯਾਰ। ਤੂੰ ਦੱਸ ਮੈਨੂੰ ਫਾਇਦੇ ਵਾਲੀ ਗੱਲ ਦੱਸ ਚ ਕੀ ਹੈ?
ਕਾ ਫਾਇਦੇ ਲਈ ਗੱਲ ਤੁਸੀਂ ਭੈਣ ਦੀ ਫੁੱਦੀ ਪਹਾੜੀ ਗਾਈਆਂ ਲਿਆਂਦੀਆਂ, ਉਹਦੇ ਫਾਇਦੇ ਨੂੰ ਸਰਕਾਰ ਨੇ ਭੈਣ ਚੁੱਦੀ ਹੈ ਸਰਕਾਰ ਦੀ।
ਉਹ ਤਾਂ ਸਰਕਾਰ ਨੇ ਦੇ ਦਿੱਤੀ ਯਾਰ, ਹੁਣ ਅੱਡੋ ਅੱਡੀ ਸਭ ਦੇ ਸਗੋਂ ਪੈ ਗਿਆ।
ਫਿਰ ਪਹਾੜੀ ਗਾਈਆਂ ਕਹਿੰਦੇ ਤੁਸੀਂ
ਪਹਾੜੀ ਗਾਈਆਂ ਥੋੜੀ ਨੇ ਉਹ, ਅਮਰੀਕਨ ਗਾਈਆਂ ਨੇ।
ਅਮਰੀਕਨ ਕੌਣ ਕਹਿੰਦਾ ਪਹਾੜੀ ਨੇ।
ਹਾਂ, ਉਧਰ ਪਹਾੜਾਂ ਚਰਦੀਆਂ ਹੋਣੀਆਂ, ਆਪਣੇ ਕੀ ਪਹਾੜ ਨੇ? ਉਹੀ ਮਰੀ ਜਾਂਦਾ ਯਾਰ ਤੂੰ।
ਫਿਰ ਨਹੀਂ ਤੂੰ ਮਾਰੀ ਨਾ ਕਦੇ ਤੂੰ ਅਮਰੀਕਾ ਕੇ,
ਹਾਂ ਨਾ, ਅਮਰੀਕਾ ਸੁਣਿਆ ਹੈ, ਪਤਾ ਗੱਲਾਂ ਮੋਬਾਈਲਾਂ 'ਚ।
ਫਿਰ ਇਹਦਾ ਨਾਂ ਤਾਂ ਅਮਰੀਕਨ ਬੱਕਰੀ, ਅਮਰੀਕਨ ਗਾਈ।
ਲੈ ਐਂ ਤਾਂ ਕਹਿੰਦੇ ਨੇ ਕਿ ਪੁੱਠੇ ਰਾਹ ਚੱਲਦੀ ਆ ਭੈਣ ਦੀ ਆਦੀ ਚੱਲਦੀ ਪੁੱਠੇ ਹੱਥ।
ਸਰਦਾਰ ਜੀ ਮੇਰੀ ਸੁਣ ਲੈ ਗੱਲ, ਘਬਰਾਉਣ ਦੀ ਲੋੜ ਨਹੀਂ, ਮੇਰੀ ਧਿਆਨ ਨਾਲ ਗੱਲ ਸੁਣ ਲੈ, ਮੇਰੀ ਪੜ੍ਹਾਈ ਬਹੁਤ ਕਰੀ ਹੋਈ ਹੈ।
ਹਾਂ ਹਾਂ
ਤੈਨੂੰ ਮੈਂ ਜਿਹੜੀ ਬੱਕਰੀ ਆ ਨਾ ਬੱਕਰੀ ਸਾਲ ਦੇ ਵਿੱਚ ਦੋ ਵਾਰੀ ਸੂੰਦੀ ਹੈ, ਤਿੰਨ ਤਿੰਨ ਦਿੰਦੀ ਆ ਮੇਮਨੇ, ਇੱਕ ਦੇ ਬਾਰਾਂ ਪਸ਼ੂ ਹੋ ਗਏ ਸਾਲ ਚ, ਹੈਂ
ਹਾਂ, ਠੀਕ ਹੈ। ਹਾਂ, ਸਾਲ ਚ। ਹਾਂ,
ਡਾਰ ਲੱਗ ਜਾਂਦੀ ਹੈ। ਕੀ ਗੱਲ ਪੈਸੇ ਕਿਉਂ ਇੱਧਰ ਘਰੇ ਨਰਮਾ ਦੇ ਤੇ ਪੈਸੇ ਨੇ ਚੱਕਦਾ ਕਿਉਂ ਨਹੀਂ ਬਈ?
ਬਿਜ਼ਨਸ ਤੌਰ ਤੇ ਕਹਿੰਦਾ ਇਹ।
ਬਿਜ਼ਨਸ ਤੌਰ ਤੇ ਮੈਂ ਤੇਰੀ ਗੱਲ ਰਾਜ ਬਾਹਲੀ ਵਧੀਆ ਮੰਨਦਾ, ਠੀਕ ਹੈ ਤੇਰੀ ਗੱਲ, ਪਰ ਇੱਕ ਲੱਖ ਤੂੰ ਸਾਰਾ ਪਰਿਵਾਰ ਉਹਦੇ ਲੱਗੂ ਕਿਵੇਂ? ਕਿਤਾ ਜਿਹੜੀਆਂ ਕੇਨੀਆਂ ਚੱਕ ਕੇ ਤੁਰਨਾ ਭੈਣ ਚੋਦ ਬਾਰਾਂ ਸੌ ਦਾ ਦੁੱਧ ਪਾ ਕੇ ਮੁੜਨਾ ਤੇ ਦਿਨ ਚ ਬਾਰਾਂ ਸੌ ਦਾ ਮੁੜਨਾ। ਇਹ ਕਦੋਂ ਆਇਆ ਤੇਰੇ ਘਰੇ ਮੇਮਣਾ?
ਜਦੋਂ ਭੈਣ ਦੇ ਦੀ ਬੱਕਰੀ ਸੂਪੀ ਸੱਤ ਮਹੀਨਿਆਂ ਬਾਅਦ ਬੇਮਨਾ ਅੱਠ ਹਜ਼ਾਰ ਦਾ ਵਿਕਦਾ, ਤੈਂ ਕਿੰਨੀ ਗੋਡਾ ਜ਼ਰੂਰੀ ਮਾਰਨੀ ਹੈ?
ਹਾਂ, ਜਿਹੜੀ ਚੀਜ਼ ਤੇਰੇ ਘਰੇ ਅੱਜ ਰੋਜ਼ ਦੀ ਪੈਦਾਵਾਰ ਚੱਲ ਰਹੀ ਹੈ, ਉਹ ਤਾਂ ਤੂੰ ਚੀਜ਼ ਨੂੰ ਮਾੜੀ ਮੰਨਦਾ। ਕਿੱਥੇ ਇਹ ਛੇ ਮਹੀਨਿਆਂ ਬਾਅਦ ਮੇਮਣਾ ਆਊਗਾ?
ਨਹੀਂ ਤੂੰ ਕੀ ਰੋਜ਼ ਦੁੱਧ ਪਾਉਣਾ, ਮੈਂ ਇਸ ਵੀ ਦੁੱਧ ਹਟਦੀ ਹੈ।
ਕਿਉਂ ਗਾਈਆਂ ਚੱਲਦੀਆਂ ਨੇ, ਬੋਲ ਐ ਚੱਲ ਬਾਰਾਂ ਮਹੀਨੇ ਤੀਹ ਦਿਨ ਤੇਰੇ ਘਰੋਂ ਗਾਈ ਦਾ ਦੁੱਧ ਨਹੀਂ ਜਾਂਦਾ ਹੈ।
ਤੇਰੇ ਕਿਹੜੀ ਗਾਈ ਵੱਡੇ ਕਨਾਉ ਵੱਡੇ ਕਨੌਰ ਤੇ ਤੇਰੀ ਕਿਹੜੀ ਗਾਂ ਦਿਖਾ ਮੈਨੂੰ ਕੀ ਹੋ ਗਿਆ?
ਮੇਰੀਆਂ ਗਾਈਆਂ ਹੁਣ ਹੋ ਗਈਆਂ, ਮੇਰੇ ਗਾਈਆਂ ਤਿੰਨ ਤੀਆਂ ਬਿਮਾਰ ਹੋ ਕੇ, ਜਿਹੜੀ ਬਿਮਾਰੀ ਚੱਲੀ ਸੀ ਉਹ ਚ ਹੋ ਗਈਆਂ, ਮਰ ਗਈਆਂ।
ਉਹਦਾ ਉਹਦਾ ਪ੍ਰਮਾਤਮਾ ਦੀ ਖੇਡ ਹੈ ਯਾਰ।
ਹਾਂ
ਫਿਰ ਗਾਈਆਂ ਕੀ ਚੌਵੀ ਘੰਟੇ ਦੁੱਧ ਪਾਈਆਂ ਨੇ ਤੂੰ?
ਯਾਰ, ਮੈਂ ਬਾਰਾਂ ਮਹੀਨੇ ਤੀਹ ਦਿਨ ਮੇਰੇ ਆਪਣੇ ਚੌਦਾਂ ਸੋਲਾਂ ਸਾਲ ਵਾਂਗੂ ਰਹੀਆਂ ਨੇ ਗਾਈਆਂ। ਜਾ ਕੇ ਤੂੰ ਮੇਰੀ ਡਾਇਰੀ ਫਰੋਲ ਲੈ, ਮੇਰੇ ਘਰੋਂ ਇੱਕ ਦਿਨ ਦੁੱਧ ਨਹੀਂ ਗਿਆ, ਇੱਕ ਦਿਨ।
ਓਏ ਐਡਾ ਕਿਹੜਾ ਭੈਣ ਦੀ ਫੁੱਦੂ ਕੁਲਰੀਆਂ ਵਾਲਾ ਗੁੜੀਆਂ, ਮੈਂ ਜਾਣਦਾ ਤੈਨੂੰ।
ਯਾਰ ਸਮਝਦਾ ਨਹੀਂ ਯਾਰ, ਤੂੰ ਜਾ ਕੇ ਡਾਇਰੀ ਫਰੋਲ ਮੇਰੀ।
ਉਹ ਫਰੋਲੀ ਹੋਈ ਹੈ ਡੈਰੀ, ਮੈਂ ਤੇਰੀ ਜਾਣਦਾ, ਉਹੀ ਲਿਖੀ ਜਾਂਦਾ ਅੱਖਰ ਐ ਹੁੰਦਾ ਬਈ।
ਹਾਂ ਹਾਂ
ਮੈਂ ਤੈਨੂੰ ਜਿਹੜੀ ਗੱਲ ਕਹਿਣਾ, ਤੈਂ ਅੱਜ ਉਰੇ ਦਰਖਤ ਲਾਤਾ,
ਹੂੰ ਹਾਂ
ਆਪਾਂ ਉਹਦੇ ਥੱਲੇ ਮੰਜਾ ਤਾਂ ਨਹੀਂ ਡਾ ਸਕਦੇ। ਆਹ ਮੰਜਾ ਤਾਂ ਖਬਰ ਕਿੱਦੇ ਕਿੱਦੇ ਲਾਇਆ ਉਹਨੇ ਮੰਜਾ ਤਾਂ ਹਟਾਇਆ।
ਅੱਜ ਹੀ ਤਾਂ ਅੱਜ ਹੀ ਕਿੱਥੇ ਮੰਜੇ ਕਿੱਦੇ। ਹਾਂ ਤਾਂ ਹਾਂ ਹਾਂ ਹਾਂ
ਇਹ ਮੈਂ ਤੈਨੂੰ ਤਾਂ ਹੀ ਕਹਿਣਾ ਵੀ ਜਿਹੜਾ ਬਿਜ਼ਨਸ ਹੈ, ਬੱਕਰੀਆਂ ਲੈ ਕੇ ਹੌਲੀ ਹੌਲੀ ਜੁਗਾੜ ਚੱਲਦਾ।
ਉਹ ਤਾਂ ਗੱਲ ਮੈਂ ਤੇਰੀ ਨਾਲ ਸਹਿਮਤ ਆ ਵੀ ਚੱਲਦਾ ਹੌਲੀ ਹੌਲੀ ਚੱਲਦਾ। ਇੱਕ ਤੂੰ ਵਧੀਆ ਬਿਜ਼ਨਸ ਛੱਡ ਕੇ ਇੱਕ ਲੱਖ ਤੋਂ ਦੂਜੇ ਬਿਜ਼ਨਸ ਸਾਲਾ ਨਹੀਂ ਮਨ ਨਹੀਂ ਕਰਦਾ।
ਨਹੀਂ, ਮੈਂ ਇੱਥੋਂ ਛੱਡੋ ਨਾ ਯਾਰ, ਛੱਡੋ ਨਾ ਮੈਂ
ਨਹੀਂ, ਮੈਂ ਮੈਂ ਛੱਡਣ ਨੂੰ ਕਿਹਾ, ਮੈਂ ਤਾਂ ਇੱਕ ਹੋਰ ਗੱਲ ਕਹਿਣਾ, ਆਹ ਜਿਹੜੀ ਤੁਸੀਂ ਨਵੀਂ ਪੜੋ ਬਿਮਾਰੀ ਖਰੀਦ ਰਹੀ, ਇਹਦਾ ਕੀ ਇਲਾਜ ਹੈ ਬਈ?
ਹਾਂ ਹਾਂ ਹੂੰ ਆ ਚਾਰ ਇਹ ਭਾਈ ਇਹ ਗੱਲ 'ਚ ਮੈਂ ਤੇਰੀ 'ਚ ਸਹਿਮਤ ਆ।
ਹਾਂ,
ਆਪਾਂ ਨੂੰ ਜੇ ਕੋਈ ਚਾਰ ਦਿਨਾਂ ਦੀਆਂ ਰੋਟੀਆਂ ਫੜਾਵੇ ਆਪਣੇ ਅੰਦਰ ਲੰਘ ਜਾਣਗੀਆਂ, ਹੈ ਖਾਧੀਆਂ ਜਾਣਗੀਆਂ।
ਖਾਧੀਆਂ ਨਹੀਂ ਜਾਂਦੀਆਂ।
ਇਹ ਹਰੇਕ ਦੇ ਜਾ ਕੇ ਹਰੇਕ ਦੇ ਹੁਣ ਜਿਹੜਾ ਜਿਹੀ ਜਿਹੀ ਚੀਜ਼ ਜਾਨਵਰ ਨੂੰ ਪਾਵਾਂਗੇ ਤਾਂ ਉਹ ਜਿਹੀ ਦੁੱਧ ਦੇਊਗਾ।
ਇਹ ਤਾਂ ਜੂੜ
ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿਹੜੀ ਮੈਂ ਅਚਾਰ ਖਾਂਦੀ ਹੈ ਉਹਨੂੰ ਇੱਕ ਮੁੱਠੀ ਮਿੱਠੇ ਸੋਡੇ ਦੀ ਪਾਈ, ਉਹਦੇ ਅੰਦਰੋਂ ਦੇਖੀ ਕੀ ਨਿਕਲਦਾ, ਤੂੰ ਮਾਂਜੇ ਨਾਲ ਵੀ ਨਹੀਂ ਇਕੱਠਾ ਕਰ ਸਕਦਾ।
ਹਾਂ ਹਾਂ ਇਹਦਾ ਲੋਕਾਂ ਨੇ ਜੇ ਸੱਚੀ ਗੱਲ
ਕਿੱਥੋਂ ਤੁਹਾਡੇ ਜਵਾਕ ਭੈਣ ਦੀ ਖੁੱਦੀ ਬੀਏ ਕਰਨਗੇ ਓਏ?
ਨਾ ਜੀ, ਕਿਹੜਾ ਕੌਡੀ ਖੇਡਣ ਜਾਊਗਾ? ਮੈਂ ਇਹੀ ਤਾਂ ਚੀਜ਼ ਦੀ ਮੈਂ ਸੋਚ ਕਰਦਾ ਵੀ ਲੰਗੋਟਾ ਕਿਸੇ ਦੇ ਨਹੀਂ ਹੋਣਾ ਦੋ ਸਾਲ ਨੂੰ,
ਲੰਗੋਟਾ ਭਾਲਦਾ ਜਵਾਕ ਹੀ ਨਹੀਂ ਹੋਣਾ, ਤੇ ਹੋਣਾ ਹੀ ਨਹੀਂ ਉਹਦੇ ਜਵਾਕ ਤੁਹਾਨੂੰ ਭਾਲ ਲਈ
ਜਵਾਕ ਹੀ ਨਹੀਂ ਹੋਣਾ। ਇਹਦਾ ਗੱਲ ਤੇਰੀ ਮੰਨਣ ਵਾਲੀ ਨਾ। ਸਹੀ ਗੱਲ ਹੈ ਬਾਈ, ਇਹ ਗੱਲ 'ਚ ਮੈਂ ਤੇਰੀ 'ਚ ਸਹਿਮਤ ਹਾਂ। ਇੱਕ ਲੋਕਾਂ ਨੇ ਆਪਦੀ ਜਾਨ ਸੌਖੀ ਕਰ ਰੱਖੀ ਹੈ।
ਕੋਈ ਸੌਖੀ ਨਹੀਂ।
ਨਾ ਨਾ ਇੱਕ ਆਪਦੀ ਜਾਨ ਕੇ ਵੀ ਮਾੜੇ ਪੱਟੇ ਤੜਕੇ ਹੱਥ ਨੇ ਭਰ ਕੇ ਰੇੜੀ ਆਪਦੇ ਘਰੇ ਆ ਗਏ ਚੈਲ ਵੀ ਪਸ਼ੂਆਂ ਬਾਰੇ ਤਾਂ ਨਹੀਂ ਸੋਚਦੇ ਯਾਰ।
ਚਾਰ ਚ ਮੁਰਕਾ ਲਿਆਂਦਾ ਪੱਠਾਂ ਵੇਲੇ ਚਾਰ
ਮੁਸਕ ਆਉਂਦਾ ਤੂੰ ਜਿਹਦੇ ਮਰਜ਼ੀ ਵੱਜਦਾ, ਖੁਰਲੀਆਂ ਜਾ ਕੇ ਖੁਰਲੀਆਂ ਫਰੋਲ ਲੋ, ਮੁਸਕ ਮਾਰਦੀ ਆ ਹਰੇਕ ਦੇ।
ਮੁਰ ਉਹਨੇ ਉਹ ਤੇ ਲੱਗ ਜਾਣਾ। ਹਾਂ,
ਉਹ ਹੈ ਜੋ ਹੱਥ ਮੁਸ਼ਕਲ ਮਾਰਦੀ।
ਆਪਦੀ ਯਾਰ ਜਾਨ ਸੌਖੀ ਕਰੀ ਆਪਾਂ ਨੇ।
ਮੇਰੀ ਗੱਲ, ਸਰਦਾਰੀ ਛੱਡ ਕੇ ਸਰਦਾਰੀ ਛੱਡ ਕੇ ਗੰਦੇ 'ਚ ਹੱਥ ਮਾਰਦੇ ਨੇ, ਕਾਹਦੇ ਗੰਦੇ 'ਚ ਹੱਥ ਮਾਰਦੇ ਸਰਦਾਰੀ ਛੱਡ ਕੇ?
ਮੈਨੂੰ ਐ ਦੱਸ, ਇਹਦਾ ਕੰਨ ਬੋਲਤਾ ਨਾ ਬੋਲ ਨਹੀਂ ਸਕਦਾ ਪਸ਼ੂ ਤਾਂ ਹੈ। ਆਪਾਂ ਨੇ ਐ ਕਰ ਲਿਆ ਵੀ ਬਾਉਣਾ ਨਹੀਂ ਕੁਛ, ਬੀਜਣਾ ਨਹੀਂ ਹੈ, ਕੋਈ ਰੇਹ ਨਹੀਂ ਪਾਉਣਾ, ਕੋਈ ਮੀਂਹ ਪੈ ਗਿਆ ਤਾਂ ਨਹੀਂ ਝੜ ਚਬਾਰਾ ਕੱਢਣਾ।
ਹਾਂ ਸਰਦਾਰ ਜੀ, ਗੱਲ ਸੁਣ ਮੇਰੀ, ਤੈਨੂੰ ਮੈਂ ਆਦਾ ਮੈਸਾਂ ਰੱਖਣ ਦੀ ਗੱਲ ਕਰਦਾ, ਤੂੰ ਮੈਸਾਂ ਰੱਖਣੀਆਂ ਬਹੁਤ ਔਖੀਆਂ ਨੇ,
ਹਾਂ ਹਾਂ ਇਹ ਤਾਂ ਬਈ ਹੁਣ ਮੈਂ ਤੈਨੂੰ ਮੈਂ ਹੀ ਦੱਸ ਦਿੰਦਾ, ਡੰਗਰ ਪਸ਼ੂ ਤਾਂ ਰੱਖਣਾ ਬੰਦਾ ਚੌਂਕੜੀ ਤੇ ਨਹੀਂ ਜਾ ਸਕਦਾ।
ਆਪ ਡੰਗਰ ਹੋਣਾ ਪੈਂਦਾ, ਆਪ ਡੰਗਰ ਹੋਣਾ ਪੈਂਦਾ।
ਹਾਂ ਹਾਂ
ਸਾਰਾ ਦਿਨ ਚੌਂਕੜੀ ਤੇ ਬੈਠਾ ਰਹਿ।
ਨਾ ਨਾ ਤੈਨੂੰ ਦੱਸਦਾ, ਇੱਥੇ ਮੇਰੇ ਜਾ ਕੇ ਮੋੜ ਤੇ ਪਤਾ ਕਰ ਲੈ, ਕਦੇ ਚੌਂਕੜੀ ਤੇ ਆਇਆ ਹਾਂ। ਗੋਹਾ ਖਿੱਚੋ ਉਹਦੀ ਤੁਰਤ ਪੈਰ ਉੱਤੇ ਸਾਡੇ ਫਫਾਰੇ ਚੱਲਦੇ ਨੇ ਚੌਵੀ ਘੰਟੇ ਗਰਮੀ 'ਚ ਜਾ ਕੇ ਹੁਣ ਬੰਦਾ ਭੇਜ ਦੇ ਚਾਹੀਦੀ ਵੀ ਇਹਦਾ ਬਹੁਤ ਗੌਰ ਨਾਲ ਰੱਖਣਾ ਪੈਂਦਾ ਡੰਗਰ ਦਾ।
ਹੁਣ ਤੂੰ ਆਹ ਵੇਖ ਲੈ, ਹੈਲੋ, ਆਹ ਭੜੋਲ ਆ ਰੱਖੀ ਐ ਤੈਂ,
ਹਾਂ
ਸਾਰੀ ਪੱਤੀ ਟਿੱਕੀ ਹੋਈ।
ਜੇ ਇੱਥੇ ਭੈਣਾਂ ਦੀ ਇੱਕ ਕਨਾਲ ਤੇਰੀ ਪੌਂਡੀ ਦੀ ਹੋਵੇ ਸਰਦਾਰ ਜੀ, ਇੰਨੀ ਕੁ ਤੂੰ ਵੱਢ ਕੇ ਲਿਜਾਵੇਂ, ਵਿੱਚ ਕੁੱਟੇ ਪਰਾਲੀ, ਵਿੱਚ ਕੁੱਟੇ ਹਰਾ, ਵਿੱਚ ਲਾਵੇਂ ਤੂੜੀ, ਮੈਂਸ ਦੁੱਧ ਨਾ ਦੇਵੇ।
ਸਹੀ ਗੱਲ। ਹਾਂ ਵਿੱਚ ਬਾਈ ਉਹ ਬਣ ਬਣ ਗਈ, ਉਹਦਾ ਪੰਜੀਰੀ ਬਣ ਗਈ ਬਾਈ ਇੱਕ ਰਕਮ ਦੀ। ਸਹੀ ਗੱਲ ਹੈ ਤੇਰੀ।
ਹੁਣ ਅਗਲਾ ਕਹਿੰਦਾ ਮੈਂਸ ਕੱਟਰੂ ਡੇਗੀ ਹੈ, ਜਨਾਨੀ ਵੀ ਹਸਪਤਾਲ 'ਚ ਬੱਚਾ ਜੰਮਦੀ ਹੈ, ਖੁਰਾਕ ਤਾਂ ਹੈ ਨਹੀਂ।
ਹਾਂ ਜਾਂਦੀ ਹੈ, ਸਹੀ ਗੱਲ ਹੈ।
ਤੁਸੀਂ ਐਂ ਕਰੋ, ਸਿਆਲ ਦਾ ਮਹੀਨਾ ਜੋ ਆਪਣੇ ਜੀਰੀ ਵੱਢਣ ਦਾ ਟਾਈਮ ਆ ਗਿਆ, ਮੈਂਸ ਨੂੰ ਇੱਕ ਮੁੱਠੀ ਵੜੇਵਾਂ ਤੇ ਇੱਕ ਡਲੀ ਗੁੜ ਦੀ ਪਾ ਕੇ ਦੇਖੋ ਜੇ ਮੈਂਸ ਆ ਰਹੀ ਕੀ, ਮੇਰੀ ਗਰੰਟੀ ਹੈ।
ਹਾਂ
ਪਰ ਪਾਉਂਦਾ ਤਾਂ ਕੁਛ ਹੈ ਨਹੀਂ, ਪਾਉਂਦਾ ਚਾਰ ਆ ਮੱਕੀ ਦਾ।
ਅੱਗੇ ਇਹ ਤਾਂ ਗੱਲ ਤੇ ਸਹੀ ਹੈ। ਅੱਗੇ ਇੱਕ ਬੰਦਾ ਰਹਿ ਜਾਂਦਾ ਘਰੇ ਵੀ ਅੱਜ ਮੈਂ ਸੂਗੀ, ਹੁਣ ਤੈਨੂੰ ਪੰਜ ਬੰਦੇ ਸੱਦਣੇ ਪੈਣਗੇ, ਮੈਂ ਸਵਾਉਣੀਆਂ, ਡਾਕਟਰ ਕਹਿੰਦਾ ਬੰਦੇ ਸੱਦ ਲੈ।
ਹਾਂ, ਆਪਦੇ ਆਪ ਹੀ ਸੂਪਾਂ ਦੀ ਸਾਡੇ ਚਾਰ ਚਾਰ ਆਪੀ ਸੂਪਾਂ ਦੀਆਂ, ਸਾਨੂੰ ਪਤਾ ਨਹੀਂ ਲੱਗਦਾ ਜੀ।
ਹਾਂ ਹੁਣ ਤਾਂ ਡਾਕਟਰ ਸੱਦਣਾ ਪੈਂਦਾ ਜਿੱਦੇ ਸਵਾਉਣੀ ਹੈ,
ਮੈਂ ਸੱਤਿਆ ਪਿਛਲੀ ਵਾਰ।
ਹਾਂ,
ਨਾਲ ਨਾਲ ਅਗਲਾ ਕਹਿੰਦਾ ਦੋ ਚਾਰ ਨੂੰ ਬਈ ਬੋਲ ਮਾਰ ਲਿਆ
ਜੇ ਦੋ ਕੁ ਮਿੰਟ ਨਾ ਸੁਬੇ ਡਾਕਟਰ ਨੂੰ ਫੋਨ।
ਡਾਕਟਰ ਨੂੰ ਫੋਨ।
ਰੱਸੀਆਂ ਪਾ ਕੇ ਉਹ ਖਿੱਚੀ ਜਾਂਦੇ ਨੇ ਪਸ਼ੂ ਦਾ ਅੰਦਰੋਂ। ਪਸ਼ੂ ਤਾਂ ਯਾਰ ਮਾਰ ਲਏ ਲੋਕਾਂ ਨੇ, ਇੱਕ ਇਹ ਪਸ਼ੂ ਤੈਨੂੰ ਬੋਲ ਕੇ ਨਹੀਂ ਦੱਸ ਸਕਦੇ ਹੈ। ਆਹ ਪਤਾ ਲੈ ਭੈਣ ਦੀ ਫੁੱਦੀ ਉੱਤੇ ਸਿੱਟਤੀ ਆ ਮਿੱਟੀ ਪਾ ਕੇ ਕਾਗਜ਼, ਪਤਾ ਨਿਰਾ ਹੁਣ ਤਾਂ ਇਹ ਚ ਗੈਸ ਬਣੀ ਜਾਂਦੀ ਹੈ।
ਆ ਲਾਤਰੀਆਂ ਨੂੰ ਟਰੈਕਟਰ ਨਾਲ ਆ ਲਾਤਰ ਲਾ ਧਰਤੀ ਦਾ ਨਾਸ ਮਾਰਤਾ, ਹੁਣ ਪਸ਼ੂਆਂ ਦਾ ਮਾਰਤਾ, ਜਵਾਕ ਬਾਹਰ ਨੂੰ ਵਾਗੇ ਰਹਿ ਕਿਹੜਾ ਗਿਆ ਉਰੇ?
ਹਾਂ, ਹੁਣ ਪਸ਼ੂਆਂ ਮਰ ਬੈ ਔਰ
ਆ ਤੈਨੂੰ ਦਿਖਾਉ ਭਈਆਂ ਦੀਆਂ ਵੋਟਾਂ ਬਣ ਗਈਆਂ, ਭਈਆ ਮੁੱਖ ਮੰਤਰੀ ਬਣਿਆ ਕਰੂ, ਛੋਡੇ ਮਾਰਿਆ ਕਰੂ, ਚਪੇੜੇ ਇਸ ਦਾ ਮਰ ਜਾਣਾ।
ਸਹੀ ਗੱਲ ਹੈ, ਸੱਚੀ ਇਹ ਗੱਲ ਸੱਚੀ ਹੈ ਤੇਰੀ। ਬਈਆਂ ਦੀ ਉਰੇ ਮੰਤਰੀ ਬਣਨਗੇ, ਮੈਨੂੰ ਐ ਡਰ ਗਾ ਭੈਣ ਜੇ ਬਈਆਂ ਦੀ ਜਵਾਕ ਹੋਣਗੇ।
ਹਾਂ, ਉਹਦਾ ਹੋਈ ਜਾਂਦੇ ਨੇ, ਹੁਣ ਵੀ ਹੋਈ ਜਾਂਦੇ ਨੇ।
ਹਾਂ, ਬਈਆਂ ਦੀ ਗਾਂ ਜਵਾਕ ਹੋਣਗੇ।
ਹਾਂ,
ਚਾਹੇ ਤੁਸੀਂ ਦੇਖ ਲਿਓ
ਚੱਕਰੇ ਨੂੰ ਕਹਿੰਦਾ ਤੁਸੀਂ ਕਹਿੰਦਾ ਗੋਡੋ ਕਹਿੰਦਾ
ਕਿ ਸਾਰਾ ਕੰਮ ਲੈਣਾ ਯਾਰ ਕੱਲੇ ਮਾਲ।
ਇੱਕ ਤੈਨੂੰ ਹੋਰ ਦੇਖ, ਅੱਜ ਕੱਲ ਹਰੇਕ ਕਿਸੇ ਦੇ ਘਰੇ ਸਰਦਾਰੀ ਦੇਖ ਲੈ।
ਹਾਂ ਹਾਂ,
ਉਹ ਮੁੰਡਿਆ ਗੱਲ ਸੁਣ ਮੇਰੀ ਧਿਆਨ ਨਾਲ, ਓਏ ਲਾਲ ਜੀਆਂ ਅੱਖਾਂ ਕਰਕੇ ਗਿੱਦੜ ਵਾਂਗੂ ਮੇਰੀ ਸੁਣ ਗੱਲ ਧਿਆਨ। ਹਰੇਕ ਬੰਦੇ ਦਾ ਕਿਸੇ ਨੂੰ ਕੁਛ ਹੋ ਜੇ, ਪਸ਼ੂ ਨੂੰ ਹੋ ਜੇ, ਬੰਦੇ ਨੂੰ ਹੋ ਜੇ, ਕਿੱਥੇ ਜਾਣਾ ਹੈ?
ਹੂੰ ਹੂੰ
ਕਿੱਥੇ ਜਾਣਾ ਪਹਿਲਾਂ?
ਪਹਿਲੇ ਡਾਕਟਰ ਦੇ।
ਨਾ, ਪਹਿਲਾਂ ਪੁੱਛ ਵਾਲੇ ਕੋਲੇ ਸਾਦਾ ਲੈਣ,
ਹੂੰ ਹਾਂ, ਇਹ ਤਾਂ ਘਰ ਘਰ ਇਹ ਗੱਲ ਸਹੀ ਹੈ ਬਾਈ, ਘਰ ਘਰ ਗੱਲ ਹੋਈ ਹੈ।
ਉਹਨੂੰ ਇਲਾਜ ਨਹੀਂ ਕਰਾਉਣਾ ਉਹਦਾ। ਬਾਬਾ ਜੀ ਸਾਡੇ ਮੁੰਡੇ ਨੂੰ ਕੀ ਹੋ ਗਿਆ? ਉਹਨੂੰ ਪੰਜ ਸੌ ਰੁਪਇਆ ਮੱਥਾ ਟੇਕਦਾ, ਅੱਗੇ ਸਾਧ ਅਮੀਰ ਹੋ ਗਿਆ। ਸਾਧ ਤਾਂ ਆਪੀ ਅਮੀਰ ਤੁਹਾਡੀ ਭੈਣ ਦਾ ਪੰਜ ਸੌ ਦੇ
ਪੰਜ ਸੌ ਦੇ ਆਏ
ਪੰਜ ਪੰਜ ਸੌ ਬਾਲੇ ਜਾਂਦੇ ਨੇ।
ਪੁੱਛਿਆ ਨੂੰ ਪੰਜ ਸੌ ਦੇ ਆਪੀ ਅਮੀਰ ਹੋਊ।
ਡਾਕਟਰ ਕਹੇ ਇਹ ਗੱਲ ਤੇਰੀ ਮੰਨਣ ਯੋਗ ਹੈ ਬਾਈ, ਡਾਕਟਰ ਕਹਿੰਦੇ ਨਹੀਂ ਜਾਂਦੇ, ਪਹਿਲਾਂ ਪੁੱਛਿਆ ਪੁੱਛਣਗੇ ਵੀ ਸਾਡੇ ਐ ਹੋ ਰਿਹਾ ਬਾਬਾ, ਸਾਡੇ ਘਰੇ ਐ ਕਾਹਤੋਂ ਹੋ ਰਿਹਾ।
ਇੱਕ ਹੋਰ ਦੇਖ, ਆ ਲਾਲ ਦੇ ਪਾਰਖੇ ਦੇ ਚੋਲੇ ਪੰਛੀ ਆਉਂਦੇ ਨੇ ਗੱਡੀ ਭਰ ਕੇ, ਤੁਹਾਡੀਆਂ ਅੱਖਾਂ ਦੀ ਬਹੁਤ ਵਧੀਆ ਦਵਾਈ, ਤੁਹਾਡੇ ਕੰਨਾਂ ਦੀ ਦਵਾਈ, ਹੋਕੇ ਮਾਰਦੇ ਫਿਰਦੇ ਨੇ, ਫਿਰਦੇ ਨਾ, ਫਿਰ ਉਹਨਾਂ ਤੋਂ ਲੈਂਦੇ ਨੇ ਦਵਾਈ, ਫਿਰ ਉਹ ਅੱਖਾਂ 'ਚ ਪਾਉਂਦੇ ਨੇ।
ਹਾਂ, ਹੋਕੇ ਮਾਰਦੇ ਜੀ ਨਾ। ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਕਿਸੇ ਚੰਗੇ ਡਾਕਟਰ ਨੇ ਜਿਹੜੇ ਕਿਸੇ ਚੰਗੇ ਡਾਕਟਰ ਨੇ ਜਿਹੜੇ ਐਮਬੀਬੀਐਸ ਕਰਕੇ ਕੋਰਸ ਕਰਕੇ ਆਏ ਨੇ, ਉਹਨੂੰ ਦਿਖਾਓ।
ਉਹ ਉਹਨਾਂ ਲਵੇ ਜਾਓ, ਉਹਨਾਂ ਨੂੰ ਦਿਖਾਓ ਬਈ ਆਹ ਪ੍ਰੋਬਲਮ ਹੈ, ਲੈ ਕੇ ਪੰਜ ਰੁਪਏ ਦੀ ਦਵਾਈ, ਗੱਲ ਪੱਕੀ ਹੈ, ਉਸੇ ਨਾਲ ਹੀ ਸਾਰ ਲੈਂਦੇ ਨੇ।
ਤਿੰਨ ਦਿਨ ਚੜ ਜਾ ਤਾਪ, ਚੌਥੇ ਦਿਨ ਘਟ ਜੇ ਸੈੱਲ, ਐ ਪਿਆ ਰਹਿੰਦਾ ਜਿਵੇਂ ਚਾਰ ਪਾਇਆ ਪਿਆ ਹੁੰਦਾ ਮੰਜੇ 'ਚ।
ਸੈੱਲ ਨਾ, ਸਹੀ ਸਹੀ ਗੱਲ ਹੈ, ਮੰਨਣ ਯੋਗ ਹੈ, ਸਹੀ ਗੱਲ ਹੈ।
ਹੈ ਜੇ ਜਾਵੇਂ ਬੱਕਰੀਆਂ ਮਾਰ ਗੇੜਾ ਦੇ ਕੇ ਆਵੇਂ, ਬੱਕਰੀਆਂ ਦੀ ਬਾਸ਼ਨਾ ਆਉਂਦੀ ਹੈ, ਬੱਕਰੀਆਂ ਦੁੱਧ ਚੋਂ ਬਾਸ਼ਨਾ, ਦੁੱਧ ਕੀ ਪੀਂਦੇ ਨੇ ਬੱਕਰੀਆਂ ਦਾ, ਬਹੁਤ ਪੀਂਦੇ ਨੇ, ਸਾਹ ਸੰਤ ਪੀਂਦੇ ਨੇ।
ਤੁਰ ਕੇ ਆ ਮੈਂ ਨਾ ਨਾ, ਸਹੀ ਗੱਲ ਹੈ,
ਗਾਂਧੀ ਨੇ ਨੀ ਪੀਤਾ ਤੇ ਬੱਕਰੀਆਂ ਦਾ ਦੁੱਧ, ਭੈਣ ਚੋਦ ਕਿੱਡਾ ਦਿਮਾਗ ਤੀ।
ਸਹੀ ਗੱਲ ਹੈ।
ਹੋ ਤੂੰ ਬੱਕਰੀਆਂ ਨੂੰ ਮਾੜੀ ਮੰਨਦਾ।
ਹਾਂ, ਪ੍ਰਧਾਨ ਮੰਤਰੀ ਰਹਿ ਗਿਆ। ਨਹੀਂ, ਮੈਂ ਤਾਂ ਉਹ ਗੱਲ ਕਰਦਾ ਵੀ ਇੱਕ ਲੱਖ ਤਾਂ ਜਿਹੜਾ ਆਪਣਾ ਬਿਜ਼ਨਸ ਹੈ ਬਦਲਣਾ ਬਹੁਤ ਔਖਾ ਹੈ। ਹੁਣ ਆਪਾਂ ਨੂੰ, ਹੁਣ ਤੈਨੂੰ ਬੱਕਰੀਆਂ ਦੀ ਨੌਲੇਜ ਹੈ, ਮੈਨੂੰ ਮੈਸਾਂ ਦੀ ਨੌਲੇਜ ਹੈ, ਗਾਈਆਂ ਦੀ। ਮੈਂ ਜਦੋਂ ਬੱਕਰੀਆਂ ਲੈ ਲਈਆਂ, ਮੇਰੇ ਉਹ ਦਿਮਾਗ 'ਚ ਹੀ ਨਹੀਂ ਆਉਣੀਆਂ ਸਾਲ ਛੇ ਮਹੀਨੇ ਦਾ ਵੀ ਇਹ ਕੀ ਭਾਲਦੀ ਹੈ, ਕੀ ਚੀਜ਼ ਕਰਦੀ ਹੈ।
ਤੈਨੂੰ ਮੈਂ ਇੱਕ ਹੋਰ ਦੱਸਦਾ, ਤੈਨੂੰ ਗਾਈਆਂ ਦੀ ਗੱਲ ਦੱਸਦਾ।
ਹਾਂ ਹਾਂ
ਮੈਂ ਰਾਜਸਥਾਨ ਵਗ ਗਿਆ, ਸਾਰੇ ਇੱਕ ਮਹੀਨੇ ਦੀ ਗੱਲ ਹੈ, ਪਿਛਲੀ ਸੋਲਾਂ ਤਰੀਕ ਨੂੰ, ਅੱਜ ਹਜੇ ਸੋਲਾਂ ਹੋਈ ਨਹੀਂ ਹੈ।
ਹਾਂ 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 ਹਾਂ, ਅਜੇ ਤਾਂ ਦਸ ਹੈ। ਹਾਂ
ਅਸੀਂ ਬਾਗੀ ਗਾਈਆਂ ਬੈਠੀਆਂ ਐ, ਬਾਰਾਂ ਤੇਰਾਂ ਗਾਈਆਂ, ਕਾਲੇ ਚੌਦਾਂ ਹੋਣਗੀਆਂ ਗਾਈਆਂ ਬੈਠੀਆਂ, ਐਡੇ ਐਡੇ ਚੱਡੇ।
ਹਾਂ।
ਮੈਂ ਆਖਿਆ ਕਿਤੇ ਸੁੰਨੀਆਂ ਫਿਰਦੀਆਂ ਹੋਣੀਆਂ।
ਹੂੰ।
ਕਣੀਆਂ ਆ ਗਿਆ, ਮੇਰਾ ਮੰਜਾ ਜੱਟ ਥੱਲੇ ਦੀ। ਮੈਂ ਕਹਾ ਕੱਚੀ ਜੀ ਬੈਠ ਕੋਚ ਵਗ ਗਿਆ ਉੱਠ ਕੇ। ਗਾਈ ਆਈ, ਇੱਕ ਟੋਕਰਾ ਤੂੜੀ ਦਾ ਪਾਇਆ, ਉੱਤੇ ਖਲ ਸਿੱਟੀ, ਗਾਈ ਖਾ ਗਈ, ਪੈਰ ਕੱਢੀ, ਮੁੜ ਕੇ ਫੇਰ ਗਾਈ ਉੱਥੇ। ਉਹ ਹੈ ਗਾਈ, ਖੁੱਲਾ ਥਾਂ ਹੈ ਸਰਦਾਰੀ ਤੁਰਨ ਫਿਰਨ ਦੀ, ਜਿੱਧਰ ਮਰਜੀ ਫਿਰੇ।
ਹਾਂ, ਜਿੱਧਰ ਮਰਜੀ ਫਿਰੇ ਪਸ਼ੂ।
ਟੱਟਲ ਜਿਹਾ ਗਾਈਆਂ, ਐਡੇ ਐਡੇ ਚੱਡੇ।
ਤੇ ਇਹ ਇਹ ਸਹੀ ਗੱਲ ਹੈ।
ਮੈਂ ਆਖਿਆ ਵੀ ਇਹ ਕਹਿੰਦਾ ਜੀ ਸਾਲ ਦੇ ਸਾਲ ਸੂਈਆਂ ਨੇ ਗਾਈਆਂ ਇਹ।
ਆਪਣੇ ਦਾ ਯਾਰ ਤੂੰ ਐ ਲਾ ਲੈ,
ਆਪਣੇ ਖੁਰਾਕ ਤਾਂ ਰਹੀ ਨਹੀਂ, ਚਾਰ ਹੈ।
ਕਿਹੜਾ ਖੁਰਾਕ? ਜਿੱਦੇ ਪਸ਼ੂ ਨਵੇਂ ਦੁੱਧ ਕਰਾਉਣ ਜਾਣਾ ਉਹਦੇ ਐ ਸੋਚ ਲੱਗ ਜਾਂਦੀ ਹੈ ਜਿਵੇਂ ਕਿਸੇ ਨਾਲ ਲੜਾਈ ਲੱਗਣੀ ਹੁੰਦੀ ਹੈ, ਵੀ ਜੇ ਸੰਗਲ ਛੁੱਟ ਗਿਆ ਕਿ ਇਹਦਾ ਜਵਾਕ ਨਾ ਮੱਦਦ।
ਹਾਂ, ਟਰੈਕਟਰ ਨਾਲ ਬੰਨ ਕੇ ਜਾਣੇ, ਜਾਨ ਤਾਂ ਕਿਤੇ ਨਹੀਂ
ਟਰੈਕਟਰਾਂ ਮਗਰ, ਹਾਂ, ਟਰੈਕਟਰਾਂ ਮਗਰ।
ਵੀ ਮੇਰਾ ਗੁੱਟਣਾ ਕੱਢ ਦੇ ਮੈਂ ਐਸਾ ਟਰੈਕਟਰ ਨਾਲ ਬੰਨ ਕੇ।
ਸਹੀ ਗੱਲ ਹੈ ਬਾਈ। ਪਸ਼ੂ ਕਿਉਂ, ਪਸ਼ੂ ਆਪਾਂ ਨੂੰ ਕੋਈ ਬਾਹਰ ਤਾਂ ਕੱਢਦਾ ਨਹੀਂ ਪਸ਼ੂਆਂ ਨੂੰ ਬਾਈ।
ਹਾਂ,
ਤੇਰੇ ਗੇਟ ਤੋਂ ਬਾਹਰ ਤੇਰੇ ਪਸ਼ੂਆਂ ਨੂੰ ਇਹ ਨਹੀਂ ਪਤਾ ਵੀ ਕਿੱਧਰ ਜਾਣਾ ਕਿੱਧਰੋਂ ਆਉਣਾ,
ਉਹ ਐ ਜਾਣਗੇ ਭੱਜ ਕੇ ਜਿਵੇਂ ਕੈਦੀ ਜੇਲ੍ਹ ਚੋਂ ਨਿਕਲਦਾ ਨਿਕਲੇਗਾ ਨਾ।
ਜਿਵੇਂ ਕੈਦੀ ਲਿਕੜਦਾ ਹੁੰਦਾ ਵੀ ਮਸਾਂ ਲਿਕੜਿਆ ਬਾਹਰ।
ਥਾਂ ਤਾਂ ਹੈ ਨਹੀਂ,
ਨਾ ਨਾ, ਸਹੀ ਗੱਲ ਹੈ।
ਹਾਂ।
ਥਾਂ ਨਹੀਂ ਹੈ ਕਿਸੇ ਦੇ।
ਹਾਂ।
ਵਧੀਆ ਬਾਗਾ ਖੁੱਲੇ ਹੁਣ।